ਇੰਜਨ ਸੈੱਟ ਹੈ। ਹਾਂ ਬਾਈ,
ਹਾਂ ਬਾਈ ਨੂੰ ਵੀ ਵਧਾਈਆਂ ਹੋ ਗਈਆਂ।
ਵਧਾਈਆਂ ਬਾਈ ਜੱਗੇ, ਵਧਾਈਆਂ ਬਾਈ।
ਵਧਾਈਆਂ ਜੀ।
ਫੋਟੋ ਖਿੱਚਦੀ ਬਾਈ।
ਬਿਜਲੀ ਉਹ ਕਹਿੰਦੇ ਮਿੱਠਾ ਮਿਲ ਗਿਆ।
ਹਾਂ ਜੀ, ਕਿਹੜੇ ਕੰਨੀ ਵਧਾਈਆਂ ਹੋ ਗਈਆਂ? ਅਰਜਨ ਕੰਨੀ। ਹਾਂ, ਕਹਿੰਦਾ ਹਿਲਦਾ ਹੈ, ਕਹਿੰਦਾ ਚਲਿਏ।
ਹੁਣ ਤੁਹਾਡੀ ਜੀਰੀ ਬਚਾਤੀ ਉਹਦੀ, ਦੇਖ ਲਓ।
ਨਾ ਨਾ, ਠੀਕ ਹੈ ਜੀ ਬਾਈ, ਜੀਰੀ ਦਾ ਪੱਕਾ ਇਲਾਜ ਕਰਤਾ।
ਪਾਰਟੀ ਦਿੱਤੇ ਲੈਣੀ ਹੈ।
ਪਾਰਟੀ ਹੋ ਜਾਊਗੀ ਤੁਹਾਨੂੰ, ਟੈਨਸ਼ਨ ਕਾਹਦੇ ਲੈਂਦੇ ਯਾਰ। ਲਓ ਜੀ, ਜਿਹੜਾ ਸਾਨ ਕਾਬੂ ਕਰਿਆ, ਆ ਗਿਆ ਜੱਗੇ ਦਾ ਚਾਚਾ ਲੈਣ। ਸਤਿ ਸ੍ਰੀ ਅਕਾਲ ਜੀ।
ਭਾਈ ਸਾਹਿਬ
ਤੁਹਾਡਾ ਜਾਨਵਰ ਅੰਦਰ ਬੰਦ ਕਰਿਆ ਪਿਆ ਏ।
ਉਹਦਾ ਨਾ ਬਜਰੀ ਪਰ ਲਾਇਓ, ਰੇਤੇ ਪਰ ਨਾ ਲਾਇਓ।
ਕਿੱਥੇ ਆ? ਉਰੇ ਬਾਹਰ ਲਾਉਣਾ।
ਬੱਚਾ ਤਾਂ ਹੈ ਨਹੀਂ ਉਰੇ।
ਉਹ ਤੇਰਾ ਉਹ ਹੈਗਾ ਇਹ ਨਿਗਾਹ ਪਹਿਲਾਂ ਬੱਚੇ ਮਰੇ ਗਈ ਐ।
ਨਾ ਤਾਂ ਬੱਚਾ ਤਾਂ ਹੈ ਨਹੀਂ ਉਰੇ।
ਕਿੱਥੇ ਲਾਉਂਗਾ ਜੀ? ਆ ਖੋਲਣਾ ਜਗੇ ਬਾਹਰ ਤੇ ਚੜ ਜੂਗਾ।
ਬਾਹਰ ਤੇ ਚੜੂਗਾ।
ਹਾਂ ਹਾਂ ਯਾਰ, ਮੈਂ ਕਹਿੰਦਾ ਅੰਦਰੇ ਲਿਆ, ਉਹ ਉੱਥੇ ਲਾ ਦੇਣਾ, ਉੱਥੇ ਦੇ ਬਾਹਰ ਤੋਂ ਦੇਖ ਤਾਂ ਮਾਨੇ ਉੱਥੇ ਰੈਂਪ ਹੈਗਾ ਹੀ ਆ।
ਉਹ ਆਏ ਨਹੀਂ ਚੜਨਾ ਸਾਲਾ, ਦੇਖੋ
ਕ੍ਰੇਨ ਲਿਆ ਜਾ ਕੇ, ਕ੍ਰੇਨ ਮੈਂ ਚੱਕ ਲਾ ਉਹਨੂੰ।
ਉੱਥੇ ਤੇ ਚੜਨਾ ਯਾਰ।
ਹਾਂ
ਤਾਂ ਕਹੀ ਲੈ ਕੇ ਕਹੀ ਪਰ ਜੁੱਧ ਮਾਰ ਥੋੜਾ ਜਿਹਾ।
ਬਾਈ ਉਹ ਮੋੜ ਪਰ ਤੇ ਮੋੜ ਲਿਆ, ਅੱਗੇ ਚ ਰਸਤਾ, ਉੱਥੇ ਤੇ ਮੋੜ ਕੇ ਬਜਰੀ ਪਰ ਲਾ, ਰੇਤੇ ਪਰ ਤਾਂ ਰੇਤੇ 'ਚ ਤਾਂ ਵਿੱਚ ਲੱਤਾਂ ਲੰਘ ਜਾਣੀਆਂ, ਬਜਰੀ ਹਾਰਡ ਆ।
ਚਲੋ ਦੇਖੀ, ਆ ਜਾ। ਦੋ ਦੋ ਹੱਥ ਉਹ ਆ ਮੂਰਕੀ ਪਾਉਣੀ ਪਹਿਲਾਂ।
ਚੱਲ ਲੈ ਕੇ ਆਈ ਉਹਨੂੰ ਉਰੇ ਨੂੰ, ਡੰਡਾ ਲਿਆ ਉਹਨੇ ਕੁੱਟਦਾ ਵੀ ਨਹੀਂ। ਡੰਡਾ ਨਹੀਂ ਮਾਰਨਾ, ਉਹ ਖੜਾ ਹੋਇਆ ਡੰਡੇ ਦਾ ਕੁੱਟਣਾ ਤਾਂ।
ਉਹ ਡੰਡਾ ਜਗੇ ਹਰੇਕ ਵਾਰ ਨਹੀਂ ਚੱਕਣਾ ਹੈਗਾ।
ਪਟਿਆ ਪਟਿਆ ਉਹ
ਫੜਿਆ ਬਹੁਤ ਪਿਆਰ ਗਿਲਾ ਸੀ ਜੀ।
ਤਿੰਨ ਘੰਟੇ ਹੋ ਗਏ ਪੰਜ ਵਜੇ ਘੁੰਮਦਿਆਂ ਨੂੰ, ਹੁਣ ਤਾਂ ਜੂੜ ਲੱਤਾਂ ਨੂੰ ਲਾਇਆ ਮੈਂ ਤੂੰ ਸਾਬੋ ਤੋਂ ਨਹੀਂ ਕਰ।
ਦੀਪੜ ਪਵਾਈ ਇਹਨੇ ਪਰ ਸਾਡੀ ਉਹਨੇ ਊਂ ਡਰ ਜਾਣਾ ਬੰਦੇ ਦੇਖ ਕੇ। ਹੈ ਬੱਚਾ ਵਧੀਆ ਜੀ, ਨਵਾਂ ਹੈ, ਨਵਾਂ ਮਾਡਲ ਹੈ। ਹਾਂ ਹਾਂ, ਦੇਖ ਦੇਖਣੇ ਲੱਗਦਾ ਏ ਚੌਵੀ ਮਾਡਲ ਹੈ। ਮੇਰੇ ਹਿਸਾਬ ਨਾਲ ਇਹ ਜਗ੍ਹਾ ਪੰਜ ਸਾਲ ਦਾ ਹੋਊਗਾ, ਪੰਜ ਸਾਲ ਦਾ ਹੋਊਗਾ, ਦੋ ਕੁ ਸਾਲ। ਹੀਰਾ ਦੋ ਕੁ ਸਾਲ ਦਾ ਹੀ ਜੱਗੇ, ਤੇ ਫੇ ਉਹੀ ਪਲ ਗਿਆ ਜੱਗੇ ਬਾਹਰ ਖੁੱਲਣ ਕਰਕੇ।
ਤਾਂ ਮੈਂ ਦੀ ਖਾਦੀ ਵੀ ਰਾਤ।
ਹੋ ਜੱਗੇ ਹੁਣ ਟੌਰ ਲੱਗਦੀ ਹੈ, ਰੱਸਾ ਵੀ ਵਧੀਆ ਲੱਗਦਾ।
ਲੈ ਹੁਣ ਤੁਹਾਡੀ ਜੀਰੀ ਬਚਾਤੀ ਉਹਦੀ, ਦੇਖ ਲਓ।
ਨਾ ਨਾ ਠੀਕ ਹੈ ਜੀ ਬਾਈ, ਜੀਰੀ ਦਾ ਪੱਕਾ ਇਲਾਜ ਕਰਤਾ।
ਪਾਰਟੀ ਦਿੱਤੇ ਲੈਣੀ ਹੈ ਇਹ
ਪਾਰਟੀ ਹੋ ਜਾਊਗੀ ਤੁਹਾਨੂੰ, ਟੈਨਸ਼ਨ ਕਾਹਦੇ ਲੈਂਦੇ ਯਾਰ,
ਪਾਰਟੀ ਮੈਂ ਇਹਦੇ ਲੈਣੀ ਆ।
ਇਹ ਤਾਂ ਢਾਬੇ ਵਾਲੇ ਆ, ਇਹ ਤਾਂ ਢਾਬੇ ਵਾਲੇ।
ਚਾਚੇ ਇਹਦੇ ਲੈਣੀ ਆ, ਇਹਦੇ ਲੈਣੀ ਆ ਜੀ।
ਪਾਰਟੀ ਕਰ ਦੂਗਾ। ਉਹ ਜੱਗੇ
ਇਹਦੀ ਗੱਲ ਤਾਂ ਅਸੀਂ ਤਾਂ ਫੜਾਇਆ ਨਾ
ਜੱਗੇ ਇੱਕ ਇੱਕ ਗੱਲ ਦੇਖ ਲੈ, ਆਪਾਂ ਨੇ ਕਿੱਡਾ ਰੱਸਾ ਪਾਇਆ ਉਧਰ ਦੇਖ ਲੈ, ਇੱਕ ਬੰਦਾ ਹੀ ਲੈ ਗਿਆ।
ਬੱਚਾ ਚੜਾਤਾ ਗੱਡੀ ਪਿੰਡ 'ਚ, ਜਿਹੜਾ ਵੀ ਡੰਗਰ ਆਇਆ ਉਹਨਾਂ ਨੂੰ ਦੱਸੇ ਕਰਨਾ ਅੱਗੇ ਤੇ।
ਉਹ ਮਨਿਆ ਸਿੰਗਾਪੁਰ ਤੇ ਨਾ ਖੁੱਲ ਜਵੇ।
ਉਹ ਨਹੀਂ ਖੁੱਲਦਾ ਨਹੀਂ, ਉਹ ਡਰ ਕੇ ਚੜਨਾ ਮੈਂ ਚੜ ਜਾਂਦੇ ਚੜ ਜਾਂਦੇ ਉਹਨੂੰ ਰਹਿਣ ਦੇ, ਧੱਕੋ ਨਾ ਧੱਕੋ ਨਾ ਰੱਸੇ ਉਹਦੇ ਨਾਲ ਨੱਥ ਨਾਲ ਆਰਾਮ ਨਾਲ ਹਮਨੇ ਮਾਰ ਧੱਕਾ ਮਾਰਿਆ ਪਰ ਕੰਧ ਕਿੰਨੀ ਕਰਦੇ ਪੂਰਾ ਕੰਧ ਕਿੰਨੀ ਜਾਣ ਦੇ।
ਉਹ ਦੇਖੀ ਪਰੇ ਨੂੰ ਕਰੋ ਮਾੜਾ ਜਿਹਾ ਪੈਰ ਹੋ ਰਹੀ ਨਹੀਂ ਮਾੜਾ ਪਰੇ ਨੂੰ ਹੋਣ ਦੇ, ਅੱਗੇ ਲੈ ਕੇ ਜਾਓ ਮਾੜਾ ਜਿਹਾ।
ਹਾਂ ਹਾਂ ਹਾਂ, ਚਲੇ ਜਾਣਾ ਚਲੇ ਜਾਣਾ ਉਹਨੇ ਚਲੇ ਜਾਣਾ।
ਮੈਨੂੰ ਲਾ ਬਣਾ ਧੱਕਾ।
ਡੰਡਾ ਕਾਹਨੂੰ ਤੁਸੀਂ ਜਾਣਾ?
ਚੜ ਗਿਆ ਚੜ ਗਿਆ। ਮਨੇ ਹੱਕ ਹੁਣ ਮਾੜਾ ਜਿਹਾ।
ਹੋਇਆ ਗਾਹਾਂ ਨੂੰ ਡੰਡਾ ਲਾ ਡੰਡਾ।
ਨਾ ਨਾ ਪਿਆਰ ਕਿਤੇ ਚੜ ਜਾਣਾ। ਮਨੇ ਜਾਈ ਯਾਰ, ਜ਼ੋਰ ਦਿਖਾ ਦੇ ਮਾੜਾ ਜਿਹਾ।
ਗਿਆ ਗਿਆ, ਇਹਦਾ ਰਾਮ ਨਾਲ ਗਿਆ ਯਾਰ।
ਲੈ ਐਚ ਐਫ ਐਚ ਐਫ।
ਪੱਚੀ ਮਾਡਲ ਆ।
ਚੰਗੀ ਜਗ੍ਹਾ ਤੇ ਜਲ ਗਿਆ।
ਚੱਲ ਚੱਲ ਬਾਈ, ਤੇਰੀ ਸੇਵਾ ਹੋਣੀ ਉੱਥੇ ਐਨ ਡੈਡ ਮੌਜਾਂ 'ਚ ਗਿਆ।
ਡਰਦਾ ਕਾਹਨੂੰ? ਮਿਲਣਾ ਤੈਨੂੰ ਮੌਜਾਂ ਚ ਰੋਜ਼ ਮਿਲਣਾ ਤੈਨੂੰ ਡੈਡ ਸ਼ਾਮ ਨੂੰ। ਚਲ ਟਾਈਮ ਵੀ ਤੈਨੂੰ ਕਿਤੇ ਨਹੀਂ ਜਾਣਾ, ਚਾਬੀ ਲੈ ਕੇ ਆ ਜਾ। ਇਹ ਚੈੱਕ ਕਰਕੇ ਹੀ ਫਿਰ ਮੈਂ ਕਿਹਾ ਮੈਂ ਕਹਿੰਦਾ ਲੈ ਜਾਓ ਅੰਦਰ।
ਲੈ ਚਾਬੀ ਲਿਆਓ ਜਾ, ਲੈ ਚਾਬੀ ਲਿਆ।
ਚਾਬੀ ਲਿਆਉਂਦੇ ਆ, ਪਹਿਲਾਂ ਦੇਖੋ ਤੁਸੀਂ, ਤੂੰ ਆਪਣੇ ਤਸੱਲੀ ਕਰ। ਉਹ ਠੀਕ ਆ ਮਨੇ, ਛੋਟਾ ਹੈ, ਤੇਲ ਘੱਟ ਖਾਂਦੇ ਆ। ਗਿਆਰਾਂ ਹਾਲ ਹੁਣ ਛੱਡਣੇ ਨਹੀਂ ਇਹਨੇ। ਪਿੱਛੇ ਦੇਖ ਲੈ ਭਾਈ, ਆ ਜਾ ਆ ਜਾ।
ਉਹ ਕਹਿੰਦੇ ਮਿੱਠਾ ਮਿਲ ਗਿਆ।
ਕਿਹੜੇ ਕੰਨੀ ਵਧਾਈਆਂ ਹੋ ਗਈਆਂ? ਅਰਜਨ ਕੰਨੀ ਵਧਾਈਆਂ ਹੋ ਗਈਆਂ ਬਾਈ, ਅਰਜਨ ਵੈਲੀ।
ਗਾਡੀ
ਨੂਰਪੁਰ ਵੇਦੀ।
ਮਨੇ ਆਹ ਦਿੱਤਾ ਘੋੜਾ ਹੀ ਠੀਕ ਹੈ।
ਵਧੀਆ ਠੀਕ ਆ। ਨਵੇਂ ਡੇਰੇ ਤੋਂ ਨਵੇਂ ਹਾਰ ਪਾ ਕੇ।
ਇਹ ਜੌਂਡੀਅਰ ਦੇਖਣਾ ਹੈ ਮੁੰਡਾ। ਜੱਗੇ ਨੂੰ ਵੀ ਖੜਾ ਯਾਰ ਵਿੱਚ, ਫੇਰ ਤਾਂ ਫਾਇਦਾ। ਉਹ ਨਾਲ ਉਹ ਟਰੈਕਟਰ ਜਿਹਨੇ ਲੈਣਾ ਉਹ ਪਿੱਛੇ ਕਰਤਾ ਤੁਸੀਂ। ਹਾਂ ਬਾਈ
ਆ ਬਾਈ ਨੂੰ ਵੀ ਵਧਾਈਆਂ ਹੋ ਗਈਆਂ।
ਆ ਚਾਬੀ ਫੜਾ ਦੇ।
ਵਧਾਈਆਂ ਬਾਈ ਜੱਗੇ, ਵਧਾਈਆਂ ਬਾਈ।
ਵਧਾਈਆਂ ਜੀ।
ਹਾਰੀ ਫੋਟੋ ਵਿੱਚ ਨਾ ਖੜੇ ਆ, ਵਾਰੀ ਫੋਟੋ ਵਿੱਚ ਖੜੇ ਆ ਤੇ
ਹਾਂ ਤੇਰੀ ਵੀ
ਫੋਟੋ ਖਿੱਚਦੀ ਬਾਈ।
ਮਿਲਦੀ।
ਹਾਂ ਜੱਗੇ ਯਾਰ ਦੋ ਪੀਸ ਹੋਰ ਚੱਕ ਲਏ ਤੈਂ।
ਤੂੰ ਤਾਂ ਤੈਨੂੰ ਟੈਨਸ਼ਨ ਨਹੀਂ ਲੈਂਦਾ ਯਾਰ, ਕੈਨੇਡਾ ਮਲੇਸ਼ੀਆ ਉਹ ਤਾਂ ਕਦੇ ਕਦੇ ਮਿਲਦੀ ਆ। ਚਾਹ ਪੁੱਛ ਜਾ।
ਕੱਪ ਕੇ ਖਿੱਚ ਫੋਟੋ।
ਹਾਂ ਚਾਹ ਦੇ ਵਿੱਚ
ਠੀਕ ਹੈ ਮੈਨੂੰ ਬਰਫੀ ਮਿਲ ਗਈ। ਤੂੰ ਤਾਂ ਮਿੱਠਾ ਖਾਂਦਾ ਨਹੀਂ ਰਹੇਗਾ।
ਮੈਨੇ ਆ ਵੀ ਨਵੇਂ ਵੀ ਦੇਖ ਲੈ ਚੈੱਕ ਕਰਕੇ, ਕਈ ਵਾਰ ਨਵੇਂ ਪੈਮਾਨਾ ਜਾਂਦਾ। ਓਏ ਅੱਗੇ ਨਵੇਂ ਪਰ ਵੀ ਚੜਾ ਕੇ ਦੇਖ ਲੈ ਵੀ ਬਾਬਾ
ਬਾਈ ਮਿੱਠਾ ਮਿਲ ਗਿਆ, ਸ਼ਾਇਦ ਸਗਨਾਂ ਦਾ ਕੰਮ ਹੋ ਜਾਵੇ।
ਹੋਏ ਜਾਵੇ।
ਕੱਲ ਅੰਦਰ ਬੈਠ ਕੇ ਦੇਖਦੇ ਆ।
ਮੈਂ ਕਿਹਾ ਖਬਰੇ ਨਵੇਂ ਕੋ ਬਹਿ ਕੇ ਦੇਖ ਲਵੇ, ਸਲਾਹ ਬਣੀ ਜਾਂਦੀ ਹੈ, ਚੜਾ ਦੇ ਇਹਨੂੰ। ਲੈ ਫੜੋ ਹਿਰਨ ਮਨੇ, ਆ ਚੀਜ਼ ਦਾ ਫੈਨ ਹੈ, ਹਿਰਨ ਦਾ ਫੈਨ ਹੈ ਮਨੇ। ਪੰਜ ਸੌ ਪਝੱਤਰ ਵੀ ਖੜਾ ਦੇਖ ਲੈ ਹੁਣ ਤੇਰੇ ਲਾਗੇ, ਇੱਧਰ ਨਿਗਾਹ ਮਾਰ, ਹਿਲਦੀ ਆ। ਚਲ ਉਹਦਾ ਲੋਕ ਲੂਕ ਹੋਣਾ ਕੋਈ ਦੇਖਣ ਚ ਗਿਆ ਹਟ ਜਾ। ਇੰਜਣ ਚਾਹੀਦਾ ਆਪਾਂ ਦਾ ਠੀਕ। ਹਾਂ ਜਗ੍ਹਾ ਸਾਈਡ ਗੇਅਰ ਹੈ, ਇੰਜਣ ਸੈੱਟ ਹੈ। ਲਿਆਓ ਉੱਥੇ ਤੱਕ ਮੜਾ ਆ। ਚੌਥਾ ਗੇਅਰ ਲਾ ਲਿਆ ਮੁੰਡੇ ਨੇ। ਉਹ ਆਟ ਲਾ ਜੂ ਇਹਦਾ ਪਾਵਰ ਹੈ। ਉਹ ਫੜ ਲੋ ਜੇ ਟਰਬੋ ਹੋਊਗੀ ਇਹਨੂੰ। ਹਾਂ
ਆਵਾਜ਼ ਬੂਜ਼ ਤਾਂ ਨਹੀਂ ਆਉਂਦੀ ਕੋਈ ਟੈਂਟਾ
ਹੈ, ਆਵਾਜ਼ ਨਹੀਂ ਹੈਗੀ, ਉਹ ਧੂਆਂ ਵੀ ਨਹੀਂ ਹੈਗਾ ਦੇਖ ਛੱਡ ਕੇ। ਲੈ ਹੈ ਲੈ ਚੌਥੇ ਮਾ ਵੀ ਵਰਦਾ ਨਹੀਂ ਹੈਗਾ, ਸੈੱਟ ਟਰੈਕਟਰ। ਚੌਥਾ ਘੇਰ ਹੈ। ਲੈ ਨਹੀਂ ਦੂਏ ਮਾ ਮਾਰ ਜਾਂਦਾ ਪਹਿਲੇ ਮਾ ਹੈ, ਦੂਏ ਵਾਲਾ ਬੰਦਾ ਤੂੰ ਕਹਿੰਦਾ ਛੋਟਾ ਏ।
ਇੰਜਣ ਠੀਕ ਆ, ਬਾਕੀ ਥੋੜਾ ਜਿਹਾ
ਇੰਜਨ ਠੀਕ ਹੈ, ਸ਼ੋ ਸ਼ੂ ਖੜਕੀ ਵੀ ਹੈ।
ਬਾਹਰ ਨੀਚਾ ਸਭ ਖੜ ਆ ਸਾਰਾ ਭਾਈ ਹਿੱਲਣਾ ਦੇਖ ਲੈ।
ਓ ਮੈਂ ਨਹੀਂ ਜੱਗੇ ਮਨੇ ਨੂੰ ਸ਼ੌਂਕ ਪੂਰਾ ਕਰਿਆ ਇਹਨੂੰ, ਜੌਂਡੀਅਰ ਪਤਾ ਲੱਗੇ ਵੀ ਕਿਵੇਂ ਚੱਲਦਾ ਏ। ਇਹ ਮਗਰ ਪਿਆ ਉਧਰ ਥੱਲੇ ਪਾ ਕੇ ਰਾਜ।
ਉਹ ਮੈਂ ਦੇਖ ਲਿਆ,
ਚੱਲ ਚੱਲ, ਨਹੀਂ ਨਹੀਂ ਮਨੇ ਉਹ ਨਹੀਂ ਨਹੀਂ, ਤਾਂ ਹੀ ਪਤਾ ਲੱਗੂ ਕੱਦਾ ਜੌਂਡੀਅਰ ਜੌਂਡੀਅਰ ਕਰੀ ਜਾਂਦਾ।
ਸਾਰਾ ਉੱਧਰ ਪੈਣਾ ਇਹ ਨਾ ਠੀਕ ਹੈ ਨਾ, ਉੱਧਰ ਵੀ ਪਾ ਵੀ ਕੀ ਪਾਇਆ ਵਾ,
ਆਲ ਪਾਇਆ ਵਾ
ਵੀ ਪਾਣਾ ਭੈਣ ਤੋਂ ਬੜਾ ਆ।
ਮੂਹਰੇ ਨੂੰ ਕੱਢ।
ਹੁਣ ਨਿਕਲਿਆ
ਇਹ ਤਾਂ ਪੈਂਦਾ ਨਹੀਂ ਉਹਨੇ ਡਰਾਈਵਰ
ਪਾਉਂਗਾ ਪਾਉਂਗਾ। ਚੱਲ ਹੁਣ ਦੇਖ, ਖਿੱਚ ਦੇ ਮਾੜਾ ਜਿਹਾ ਉੱਪਰ ਨੂੰ, ਰੇਤ ਆਉਂਦੀ ਨਹੀਂ, ਹੇਠਾਂ ਨੂੰ ਮਾਰਦਾ।
ਹਲਕਿਆ ਵਾ
ਹਾਂ ਨਹੀਂ, ਊਂ ਤਾਂ ਠੀਕ ਹੈ ਜੱਗੇ।
ਇੰਜਣ ਬਸ ਇੱਕ ਨੰਬਰ ਆ
ਹਾਂ ਖੁੱਲਿਆ ਵਾ ਟਰੈਕਟਰ, ਗਿਰ ਪਾਉਂਗਾ ਹੁਣ।
ਨਾ ਉੱਚੇ ਜਾਊਗਾ ਇਹਦਾ ਨਾ ਤਾਂ
ਓ ਤੇ ਨਹੀਂ ਜੇ
ਟਿੱਪਰ ਚ ਨਹੀਂ ਮਾਰਦਾ ਜੇ ਕਿਤੇ ਟਿੱਪਰ ਕੋਟਣੀ ਨਾ ਖਲਾ ਦੇਵੇ।
ਉਹ ਰੇਤ ਘੱਟ ਕਰਦਾ
ਦੂਏ ਚ ਨਹੀਂ ਆਉਂਦਾ ਵੀ ਚੌਥਾ ਦਾ ਵਾਲਾ ਉਹ ਚੌਥਾ ਪਾ ਚੌਥਾ
ਜਿਆਦਾ ਗਿਰ ਲਾ ਰਿਹਾ, ਰੇਤ ਘੱਟ ਕਰਕੇ
ਚੌਥਾ ਚੌਥਾ
ਲੀਵਰ
ਇਹ ਬੰਦ ਕਰ ਲੈਣਾ।
ਨਹੀਂ, ਹੌਲੀ ਹੌਲੀ ਮਨੇ, ਹੌਲੀ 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 ਚਲਾ, ਰੇਸ ਘੱਟ ਕਰ ਲੈ ਜਮਾਂ ਹੀ, ਹੇਠਾਂ ਨੂੰ ਰੇਸ ਘੱਟ ਕਰ ਲੈ। ਹਾਂ ਇਹ ਹੌਲੀ ਰੇ ਹੌਲੀ ਕੇ ਚਲਾ ਚੌਥੇ ਗੇਅਰ ਮਾ। ਚੱਲ ਚੱਲਣ ਦੇ।
ਚੌਥੇ ਨਾਲ ਹੀ ਚੱਲਣ ਦੇ ਤੁਰ ਪੂਗਾ ਜੌਂਡੀਅਰ ਇਹ ਤੁਰ ਪੇ ਕਰਦਾ ਤੁਰ ਪਿਆ।
ਇਹ ਕਿ ਛੋਟਾ ਲੱਗਦਾ ਤੈਨੂੰ ਯਾਰ ਕਦਮ।
ਛੋਟਾ ਨਹੀਂ ਮਾੜੇ ਹਾਲਤ ਕਿਸੇ ਜ਼ਿਮੀਦਾਰ ਦੇ ਘਰ ਤੇ ਮੈਂ ਤਾਂ ਹਾਲਤ ਚੰਗੀ, ਹਾਲਤ ਨਹੀਂ ਸਹੀ
ਹਾਂ ਉਹ ਟਰੈਕਟਰ ਨਹੀਂ ਮਾੜਾ ਜਿਕਣਾ, ਕਹਿੰਦਾ ਛੋਟਾ ਪੰਜਾਹ ਅਠੱਤੀ।
ਨਾ। ਟਰੈਕਟਰ ਬਹੁਤ ਬੜਾ ਪਾਵਰ ਆ
ਹਾਂ ਹਾਂ ਬਾਈ ਇੱਕ ਹੋਰ ਮਾਰਕੀਟ ਮਾ ਆਏ ਆ।
ਬਾਈ ਸੋਨਾਲੀਕਾ ਵੀ ਵਧੀਆ, ਸੋਨਾਲੀਕਾ ਵੀ ਵਧੀਆ
ਜੈਲੇ ਵਾਲੇ ਨਾਲ ਦਾ
ਹਾਂ ਪੰਜ ਸੌ ਪਝੱਤਰ ਉਹ ਜਗ੍ਹਾ ਪਰਲਾ ਵੀ ਉੱਚਾ ਮਾਡਲ ਲੱਗਦਾ ਏ।
ਯਾਰ। ਡੀ I ਪੰਜਾਹ, ਡੀ I ਪੰਜਾਹ ਵੀ ਠੀਕ ਆ।
ਇੰਡੋ ਫਾਰਮ
ਸੋਨਾਲੀਕਾ
ਇੱਧਰ ਨਹੀਂ ਠੀਕ ਲੱਗਦੇ ਘੋੜੇ ਆ।
ਇਹ ਤਾਂ ਬਾਈ ਫਿਰ ਘੋੜੇ ਦੂਏ ਆ।
ਇਹ ਤਾਂ ਤੇਲ ਕਹਿੰਦੇ ਦੇਖਦੇ ਮਨੇ ਨੂੰ।
ਉਹ ਦਿਖਾਓ ਨਹੀਂ ਠੀਕ ਯਾਰ ਫਿਰ ਨੀਲਾ ਘੋੜਾ
ਕਿਹੜਾ ਪੰਜਾਹ ਹਜ਼ਾਰ ਜਗ੍ਹਾ ਵੀ ਛੋਟਾ ਹੋਊਗਾ ਸੋਨਾਲੀਕਾ।
ਨਹੀਂ ਨਹੀਂ ਨਹੀਂ,
ਪੰਜਾਹ ਹਾਰਸ ਪਾਵਰ ਦਾ।
ਹਾਂ ਛੋਟਾ ਹੋਊਗਾ, ਮਹਿੰਗਾ ਹੋਣਾ ਵੀਰੇ ਮੇਰੇ ਹਿਸਾਬ ਨਾਲ ਇਹ।
ਮਹਿੰਗਾ ਹੋ ਗਿਆ ਤਾਂ ਇਹ ਤਾਂ ਮਹਿੰਗੇ ਟਰੈਕਟਰ ਨੇ ਪੰਜ ਦੇ ਨੇੜੇ ਤੇੜੇ ਆ।
ਇਹ ਘੱਟੋ ਘੱਟ ਪੰਜ ਪੁੰਜ ਦੇ ਨੇੜੇ ਵਾਲੇ, ਆਪਾਂ ਨੂੰ ਉਰੇ ਖੜਨੇ ਦਾ ਫਾਇਦਾ ਨਹੀਂ। ਚੱਲੀਏ।
ਅਸੀਂ ਤਾਂ ਨਹੀਂ ਚੱਲਦੇ ਜੀ।
ਨਵਾਂ ਕਿੰਨੇ ਦਾ? ਪੰਜਾਹ ਉਨਤਾਲੀ ਪੁੱਛ ਕੇ ਆਇਆ।
ਕਿਹੜਾ?
ਕਿਹੜਾ ਜੱਗੂ ਨੂੰ ਪੁੱਛਦਾ, ਸੰਤੋਖ ਗੜ ਨੂੰ।
ਉਹ ਖੜਾ ਜਿਹੜਾ ਜੱਗੂ ਨਹੀਂ ਆਉਂਦੀ ਦਾ ਮੰਦੀ। ਲੱਖ ਸੱਠ ਤਰਵੰਜਾ ਦਾ ਆਉਂਦਾ ਮੇਰਾ ਕਿਆ ਵਧੀਆ Farming.
ਹਾਂ
ਕਹਿੰਦੇ ਵੀ ਬਹੁਤ ਆ ਭੈਣ ਦਾ ਲੋੜ।
ਕਹਿੰਦਾ ਹਿਲਦਾ ਹੈ, ਕਹਿੰਦਾ ਚਲਿਏ। ਲਓ ਜੀ ਬਾਈ, ਮਨੇ ਬਾਈ ਗੱਲ ਅੱਜ ਟਰੈਕਟਰ ਦੇਖ ਕੇ ਆਏ ਤੇ ਰੋਪੜ ਆਪਣੇ ਟਰੈਕਟਰ ਜੌਂਡੀਅਰ, ਉਹ ਮਨੇ ਬਾਈ ਦੇ ਪਸੰਦ ਨਹੀਂ ਆਇਆ, ਮਾਡਲ ਜ਼ਿਆਦਾ ਪੁਰਾਣਾ ਤਾਂ ਉਹ ਖੜ ਕੇ ਆ ਪਿਆ ਤਾਂ।
ਅੱਛਾ
ਤੇ ਰੋਡੀ ਹੁਣ ਉਹ ਕਹਿੰਦਾ ਵੀ ਚਮਕੌਰ ਸਾਹਿਬ ਖੜੇ, ਸ਼੍ਰੀ ਚਮਕੌਰ ਸਾਹਿਬ, ਹੁਣ ਉਧਰਲਾ ਰੂਟ ਕੱਢੂਗੇ ਬਾਈ ਕੱਲ।
ਅੱਛਾ,
ਉਧਰ ਕਹਿੰਦੇ ਵੀ ਦੋ ਪੰਜਾਹ ਪੰਜਾਹ ਡੀ ਖੜੇ, ਉਹ ਦੇਖ ਕੇ ਆਉਣੇ ਆ।
ਚਮਕੌਰ ਖੜੇ ਆ ਬਥੇਰੇ ਉੱਥੇ ਉੱਥੇ ਬਥੇਰੇ
ਹਾਂ ਬਾਕੀ ਤੇ ਧਾਨਾ ਕਨੀ ਗੇੜਾ ਮਾਰਨ ਆਏ ਬਾਈ, ਝੱਟ ਪੱਟ ਦਾ ਪੰਪ ਲਾਇਆ ਤਾਂ। ਹਾਂ ਰੋਡੀ ਜਾਨ ਹੈਗੀ ਸਪਰੇਅ 'ਚ, ਕੱਲ ਲਾਇਆ ਦੇਖ ਲੈ।
ਜਾਨ ਤਾਂ ਬਥੇਰੀ ਆ।
ਹਾਂ ਹਾਂ
ਆਹ ਸਾਲਾ ਉਹ ਲੱਗ ਗਈ ਭੁੰਡੀ ਭਾਂਡੀ ਲੱਗ ਗਈ।
ਪੌਣੀ ਲੱਗ ਗਈ, ਝੋਟਾ ਖਾ ਗਿਆ ਥੋੜਾ ਲਾਗ ਲਾਗ,
ਹਾਂ ਨਹੀਂ ਜਿਹੜੀ ਵਿੱਚ ਵਿੱਚ ਖਰਾਬ ਜੀ।
ਉਹ ਡੋਡੀ ਪੈ ਗਈ ਕਿਤੇ ਕਿਤੇ ਮਾੜੀ ਮੋਟੀ ਬਾਈ।
ਅੱਛਾ,
ਆ ਦੇਖੋ ਲਾਗ ਲਾਗ
ਉਹ ਸਾਨ ਵੀ ਫੜ ਲਿਆ ਹੈ।
ਤੇ ਕਿਆ ਦੇਖ ਲਿਆ ਤਸਾਨ
ਵੀਡੀਓ ਦੇਖੀ ਨਹੀਂ।
ਸਾਨ ਵੀ ਬਾਈ ਫੜ ਲਿਆ ਸਾਨ, ਚਲੇ ਵੀ ਗਿਆ ਟਿਕਾਣੇ।
ਕਿੱਥੇ ਕਿੱਥੇ ਛੱਡੇ ਹੋਏ?
ਉਹ ਉਹ ਲੈ ਕੇ ਜੱਗੇ ਨਾਲ ਸਿੱਧੇ ਤਾਂ ਪੱਕ ਗਈ ਆ।
ਹਾਂ, ਆਹ ਪੱਕ ਗਈ ਲੱਗਦੀ ਮੈਨੂੰ।
ਰਾਜੇ ਬਾਈ ਵਾਲੀ ਇਹ ਪੱਕਣੀ ਉਹ ਆ।
ਇਹ ਨੀ ਪੱਕੀ ਹੈ।
ਦੇਖ, ਆ ਵੀ ਖਾ ਗਿਆ ਤਾ ਝੋਟਾ। ਝੋਟਾ ਦੇਖ ਭੈਣੀ ਤੇ ਆਇਆ, ਵਿੱਚੇ ਵਿੱਚ ਘੁੰਮਦਾ ਆਏ ਨੂੰ ਹੋ ਗਏ ਸਾਡੇ ਮਨੂੰ ਦੇ ਵੀ ਤੂੰ ਪੱਕੀ ਪੱਕੀ ਸੜਕ ਨੂੰ ਆ, ਵਿੱਚ ਬੜੇ ਨੂੰ ਆਇਆ।
ਹੂੰ ਹੂੰ ਤੇ ਸਹੀ ਗੱਲ ਆ।
ਕੰਡ ਨੀ ਲੜਦੀ ਇਹਦੇ ਝੋਟੇ ਦੇ ਕੰਡ ਨੀ ਲੜਦੀ ਲੱਗਦਾ ਮੈਨੂੰ। ਹਾਂ ਹੂੰ ਬਾਈ ਤਾਂ ਸ਼ਾਮ ਦਾ ਟਾਈਮ ਹੈ, ਬੱਦਲ ਬਾਈ ਦੇਖੋ ਕਿਹੜੇ ਹਿਸਾਬ ਨਾਲ ਐ ਲੱਗਦਾ ਵੀ ਰੰਗ ਜਿਹਾ ਬਦਲਿਆ ਵਾ, ਕਾਲਾ ਕਾਲਾ ਜਿਹਾ ਹੋਇਆ ਪਿਆ ਕਿ ਨਹੀਂ?
ਹੂੰ, ਕਾਂਡੀ ਲੜਦੀ ਇਹਦੇ। ਹੂੰ, ਕਾਲਾ ਕਾਲਾ ਜਿਹਾ।
ਰੋਡੀ ਸਿਆ ਕਿਵੇਂ ਆ ਫਿਰ? ਕੰਮ ਕਾਰ ਠੀਕ ਚੱਲੀ ਜਾਂਦਾ?
ਵਧੀਆ, ਕੰਮ ਕਾਰ ਤਾਂ ਵਧੀਆ ਚੱਲੀ ਜਾਂਦਾ।
ਹੂੰ ਨਹੀਂ ਹੁਣ ਤਾਂ ਨਹੀਂ ਇੰਨੀ ਗਰਮੀ ਲੱਗਦੀ, ਕੰਮ
ਹੁਣ ਨੀ ਲੱਗਦੀ, ਹੁਣ ਤਾਂ ਫ਼ਰਕ ਪੈ ਗਿਆ ਗਰਮੀ ਦਾ, ਬਾਕੀ ਬੱਦਲ ਜਿਹਾ ਵੀ ਰਹਿੰਦਾ ਮਾੜਾ ਮੋਟਾ।
ਫਰਕ ਪੈ ਗਿਆ ਮਾ। ਹੂੰ ਬੱਦਲ ਜਿਹਾ ਵੀ ਰਹਿੰਦਾ ਹੁਣ ਬਾਈ, ਅੱਗੇ ਵਾਲੀ ਗਰਮੀ ਨਹੀਂ ਰਹੀ। ਹੁਣ ਰਾਤ ਨੂੰ ਵੀ ਪੱਖੇ ਵੀ ਠੰਡ ਲਾਉਂਦੇ, ਏਸੀ ਵਾਲਾ ਕੰਮ ਵੀ ਗਿਆ, ਪੈ ਗਿਆ ਫਰਕ, ਦਿਨ ਵੀ ਛੇਤੀ ਛਿਪਦਾ।
ਹਾਂ, ਪੱਖੇ ਬ ਪੱਖੇ ਬੰਦ ਕਰਨੇ ਪੈਂਦੇ ਬਾਰਾਂ, ਹਾਂ, ਦੋ ਕੁ ਵਜੇ, ਤਿੰਨ ਕੁ ਵਜੇ ਪੱਖਾ ਬੰਦ ਕਰਨਾ ਪੈਂਦਾ ਹੁਣ ਤਾਂ।
ਹੂੰ ਬਾਕੀ ਭਾਈ ਮੋਟਰ ਪਰ ਹੁਣ ਖਾਣ ਪੀਣ ਵਾਲਾ ਪ੍ਰੋਜੈਕਟ ਹੋ ਗਿਆ ਸਾਰਾ ਕੁਝ ਬੰਦ। ਅਮਰੂਦ ਵੀ ਵਿਚਾਰੇ ਮੁੱਕ ਲਏ, ਜਾਮਣਾ ਵੀ ਮੁੱਕ ਲਈਆਂ, ਸਭ ਕੁਝ ਮੁੱਕ ਲਿਆ।
ਸਾਰਾ ਕੁਝ ਮੁੱਕ ਲਿਆ।
ਦੇਖ ਸਿੱਕਣਾ ਹੁਣ ਤਾਂ ਸਾਗ ਆਉਣਾ, ਸਾਗ ਖਾਏਗਾ ਨਾ। ਸਾਗ ਖਾਦਾ ਹੁਣ ਤੱਕ?
ਸਾਗ ਨੀ ਖਾਧਾ।
ਸਾਗ ਬਾਈ ਮੈਂ ਵੀ ਨਹੀਂ ਖਾਦਾ ਹੁਣ ਤੱਕ।
ਤਾਂ ਸਿਆਲ ਸਿਆਲ ਲੋਕਾਂ ਨੇ ਸਾਗ ਪੂਰਾ ਖਾਣਾ ਹੁਣ।
ਸਿਆਲ ਸਿਆਲ ਸਾਗ ਸਾਗ ਦੱਬ ਕੇ ਖਾਣਾ ਹੈ, ਹਰਾ ਮੁਰਗਾ।
ਹਾਂ ਹਾਂ।